ਊਂ ਤੇ ਹੈ ਨਹੀਂ ਜਗਤ ਮੈਂ ਕਿਸੇ ਚੀਜ਼ ਦਾ ਨੇਮ, ਤੰਨੇ ਮਿਲਦੇ ਮੁੱਲ ਨਾ ਪਾਰਸ ਪੁੱਤਰ ਪ੍ਰੇਮ।
ਉਹ ਕੀਰਤਨ ਕਰਨ ਰਬਾਬੀ ਸ੍ਰੀ ਆਸਾ ਦੀ ਵਾਰ ਦਾ, ਦਰਸ਼ਨ ਪਾਉਣ ਸਰੋਤੇ ਸਾਤਮਈ ਅਵਤਾਰ ਦਾ।
ਉਹ ਸ਼ਬਦ ਸਰੋਤੇ ਗਾਉਂਦੇ, ਸ਼ਬਦ ਸਰੋਤੇ ਸੁਣਦੇ, ਮੋਤੀ ਚੋਗ ਮਰਾਲ ਦੀ। ਅਰਸ਼ੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਓ ਕੀਰਤਨ ਕਰਨ ਰਬਾਬੀ ਜੀ ਸ੍ਰੀ ਆਸਾ ਦੀ ਵਾਰ ਦਾ, ਦਰਸ਼ਨ ਪਾਉਣ ਸਰੋਤੇ ਸਾਤਮਈ ਅਵਤਾਰ ਦਾ।
ਉਹ ਸ਼ਬਦ ਸਰੋਤੇ ਸੁਣਦੇ, ਸ਼ਬਦ ਸਰੋਤੇ ਸੁਣਦੇ, ਮੋਤੀ ਚੋਗ ਮਰਾਲ ਦੀ। ਅਰਸ਼ੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਨਾਲੇ ਸਹਿਜ ਸਮਾਧੀ ਖੁੱਲੀ ਗੁਰਾਂ ਦੀ, ਸੁੱਤੇ ਅਚਾਨਕ ਜੀ, ਗੁਰਾਂ ਦੀ ਸੁੱਤੇ ਅਚਾਨਕ ਜੀ। ਬਾਬਾ ਕਹਿਣ ਮੁਖਾਰ ਬਿੰਦ ਚੋਂ ਧੰਨ ਗੁਰੂ ਨਾਨਕ ਜੀ।
ਉਹ ਪੁੱਛ ਗਿੱਛ ਕਰਨ ਗੁਰਾਂ ਤੋਂ, ਇਹ ਕੀ ਕਥਾ ਵਿਸ਼ਾਲ ਜੀ। ਅਰਸ਼ੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਨਾਲੇ ਸੰਗਤਾਂ ਨੂੰ ਸਮਝਾਉਂਦੇ ਸਤਿਗੁਰ ਤੇਗ ਬਹਾਦਰ ਜੀ, ਸੁਘੜ ਸਿਆ ਸਰੂਪ ਸਿਆਣੇ ਸੁਣਦੇ ਹਿੰਦ ਦੀ ਚਾਦਰ ਜੀ।
ਉਹ ਵਿਆਖਿਆ ਬੜੀ ਬਚਿੱਤਰ, ਵਿਆਖਿਆ ਬੜੀ ਬਚਿੱਤਰ, ਭਗਤ ਨਿਵਾਜੇ ਭਾਲ ਦੀ। ਅਰਸ਼ੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਕਹਿੰਦੇ ਪਾਰ ਬ੍ਰਹਮ ਪਰਮੇਸ਼ਰ ਸੁਣੀ ਪੁਕਾਰ ਦਾਤਾਰ ਨੇ, ਭਾਰਤ ਵਰਸ ਮਸਨਰਾ ਤੋਂ ਪਾਰ ਉਤਾਰ ਨੇ।
ਉਹ ਪਰ ਪਟਣੇ ਪ੍ਰਗਟ ਹੋਈ ਜੋਤੀ ਦੀਨ ਦਿਆਲ ਕੀ। ਅਰਸ਼ੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਇਹ ਤਾਂ ਦੀਨ ਦੁਖੀ ਮਜ਼ਲੂਮਾਂ ਤਾਈਂ ਗਲੇ ਲਗਾਵਣਗੇ, ਇਹ ਤਾਂ ਗਲੇ ਲਗਾਵਣਗੇ, ਤੁਰ ਦਰਗਾਹੀ ਪੰਥ ਤੀਸਰਾ ਆਪ ਚਲਾਵਣਗੇ।
ਉਹ ਹੋਈ ਹੈ ਕਰਤਾਰਥ, ਹੋਈ ਹੈ ਕਰਤਾਰਥ ਜਨਨੀ ਅਦਭੁਤ ਕਾਲ ਕੀ। ਗੁਰੂ ਗੋਬਿੰਦ ਜੀ ਆਏ, ਆਗਿਆ ਭਈ ਅਕਾਲ ਕੀ।
ਨਾਲੇ ਦੁਸ਼ਟ ਦਮਨ ਅਵਤਾਰ ਧਰਮ ਦਰ ਚਲੋ ਖੇਡਣਗੇ, ਸੰਗ ਜ਼ਾਲਮਾਂ ਸੰਗ ਗਰੀਬਾਂ ਚਾਰਨ ਸੇੜਨਗੇ।
ਉਹ ਕੌਣ ਚੱਲੂਗਾ ਚਾਲ, ਕੌਣ ਚੱਲੂਗਾ ਚਾਲ ਉਸ ਗੁਜਰੀ ਦੇ ਲਾਲ ਕੀ। ਅਰਸੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਨਾਲੇ ਬਲੀਦਾਨ ਸਰਵੰਸ ਵਾਰ ਕੇ ਹਿੰਦ ਬਚਾਊਗਾ, ਸਵਾ ਲੱਖ ਦੇ ਨਾਲ ਸੂਰਮਾ ਇੱਕ ਲੜਾਊਗਾ।
ਉਹ ਨਾਮ ਨਿਸ਼ਾਨ ਮਟਾ ਦੂ, ਨਾਮ ਨਿਸ਼ਾਨ ਮਟਾ ਦੂ ਜੱਗ ਚੋਂ ਉਸ ਚੰਡਾਲ ਕੀ।
ਹੇਮਕੁੰਟ ਮੇ ਆਏ, ਆਗਿਆ ਭਈ ਅਕਾਲ ਕੀ।
ਹੋ ਰਹੀ ਜਦੋਂ ਨਾ ਸਕਦੀ ਰੀ ਬ੍ਰਾਹਮਣ ਮੁਨੀਆਂ ਮੈਂ, ਕਲਗੀਧਰ ਜਗਦੀਸ਼ ਕਲਾ ਧਰ ਆਏ ਦੁਨੀਆ ਮੇ।
ਲਾਸ਼ਾਨੀ ਕੁਰਬਾਨੀ ਨਾ ਦਸ਼ਮੇਸ਼ ਦੇ ਨਾਲ ਦੀ, ਹੇਮਕੁੰਟ ਮੇ ਆਏ, ਆਗਿਆ ਭਈ ਅਕਾਲ ਕੀ।
ਓ ਬਾਲਾ ਸਿੰਘ ਵਿਰੋਧ ਕਰੂ ਗੁਰੂ ਨਾਨਕ ਦੀ ਜੋਤ ਜੀ, ਫੌਜੀ ਟੰਗਰੀ ਖੇਲ ਖੇਲ ਕੇ ਪ੍ਰਗਟ ਹੋਤ ਜੀ।
ਉਹ ਨੈਣੀ ਨੂਰ ਇਲਾਹੀ, ਨੈਣੀ ਨੂਰ ਇਲਾਹੀ, ਮਸਤਕ ਦੀ ਦੇ ਭਾਲ ਕੀ, ਅਰਸੀ ਪ੍ਰੀਤਮ ਆਏ, ਆਗਿਆ ਭਈ ਅਕਾਲ ਕੀ।
ਨਾਲੇ ਗੂੰਜਾਂ ਪੈਣ ਮਜੋਗੀ, ਹੋ ਗੂੰਜਾਂ ਪੈਣ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਜੇ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ। ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ। ਪਿਆਰੇ ਜੀ, ਪਟਨੇ ਚ ਚੰਨ ਚੜਿਆ, ਪਿਆਰਿਓ, ਪਟਨੇ ਵਿੱਚ ਚੰਨ ਚੜਿਆ, ਪਟਨੇ ਚ ਚੰਨ ਚੜਿਆ, ਪਿਆਰਿਓ, ਪਟਨੇ ਚ ਚੰਨ ਚੜਿਆ, ਪਿਆਰਿਓ, ਪਟਨੇ ਚ ਚੰਨ ਚੜਿਆ, ਪਿਆਰੇ ਜੀ, ਪਟਨੇ ਚ ਚੰਨ ਚੜਿਆ। ਜੀ, ਪਟਨੇ ਚ ਚੰਨ ਚੜਿਆ, ਵਾ ਵਾ ਵਾ, ਪਟਨੇ ਚ ਚੰਨ ਚੜਿਆ। ਵਾ ਵਾ ਵਾ, ਪਟਨੇ ਚ ਚੰਨ ਚੜਿਆ, ਵਾ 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 ਵਾ, ਬਈ ਪਟਨੇ ਚ ਚੰਨ ਚੜਿਆ, ਵਾ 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 ਵਾ, ਪਟਨੇ ਚ ਚੰਨ ਚੜਿਆ, ਵਾ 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 ਵਾ। ਮਾਤਾ ਗੁਜਰੀ ਨੂੰ ਮਿਲਣ ਪਟਨੇ ਤੇ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਤੇ ਚੰਨ ਚੜਿਆ।
ਪਟਨੇ ਵਿੱਚ ਜੀ ਚੰਨ ਚੜਿਆ,
ਪਟਨੇ ਚੰਨ ਚੜਿਆ,
ਪਟਨੇ ਵਿੱਚ ਜੀ ਚੰਨ ਚੜਿਆ, ਪਟਨੇ ਵਿੱਚ ਜੀ ਚੰਨ ਚੜਿਆ,
ਪਟਨੇ ਤੇ ਜੀ ਚੰਨ ਚੜਿਆ, ਪਟਨੇ ਤੇ।
ਜਦੋਂ ਮਹਾਰਾਜ ਤੁਰਦੇ ਫਿਰਦੇ ਵਿੱਚ ਹੀ ਪਟਨੇ ਦੇ ਵਿਰਾਜਦੇ ਆ, ਕਦੇ ਤਾਂ ਤਿਹਾਰੀਆਂ ਦੇ ਗਾਗਰਾਂ ਦੇ ਵਿੱਚ ਤੀਰ ਮਾਰਦੇ ਆ, ਕਦੇ ਜਦੋਂ ਰਾਣੀ ਮਹਿਣੀ ਦੀ ਗੋਦੀ ਵਿੱਚ ਜਾ ਕੇ ਬੈਠ
ਲੰਗੀਆਂ ਵਾਲੇ ਰਾਜ ਹੁੰਦਾ ਮੁਗਲਾਂ ਦਾ, ਪਟਨੇ ਆਉਂਦੇ ਨਾ ਜੇ ਕਲਗੀਆਂ ਵਾਲੇ, ਰਾਜ ਹੁੰਦਾ ਮੁਗਲਾਂ ਦਾ। ਰਾਜ ਹੁੰਦਾ ਦੇ ਦੁਲਾਰੇ। ਦੇ ਨਾ ਖੂਨ ਡੁੱਲਦਾ ਪਾਵਨ ਪਿਓ ਦੀਆਂ ਰਗਾਂ ਦਾ, ਹਿੰਦੂ ਦੁੱਖ ਮੁੱਕ ਜਾਂਦੇ ਕੇਸਰ ਜਿਹੇ ਕਿਆਰੇ। ਮੋਹਨ ਮੰਦਰਾਂ ਦੇ ਵਿੱਚ ਢੋਲਕੀ ਸਹਿਣੇ ਵੱਜਦੇ ਨਾ, ਮੋਹਨ ਮੰਦਰਾਂ ਦੇ ਵਿੱਚ ਢੋਲਕੀ ਸਹਿਣੇ ਵੱਜਦੇ ਨਾ। ਕਲਗੀਆਂ ਵਾਲੇ ਰਾਜ ਹੁੰਦਾ ਮੁਗਲਾਂ ਦਾ।
ਪਟਨੇ ਆਉਂਦੇ ਨਾ ਕਲਗੀਆਂ ਵਾਲੇ, ਰਾਜ ਹੁੰਦਾ ਮੁਗਲਾਂ ਦਾ। ਕਲਗੀਆਂ ਵਾਲੇ ਰਾਜ।
ਮੁਗਲਾਂ ਦਾ।
ਪਟਨਿਆਂ ਦੇ ਨਾਲ ਕਲੰਗੀਆਂ।
ਬਾਜਾਂ ਵਾਲੇ ਗੁਰਾਂ ਤੋਂ ਬਿਨਾਂ ਕਿਹੜਾ ਵਾਰ ਦੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ।
ਕਿਹੜਾ ਵਾਰ ਦੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾ। ਕਿਹੜਾ ਵਾਰ ਦੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾ।
ਬਾਜਾਂ ਵਾਲਾ ਜੀ ਗੁਰਾਂ ਤੋਂ ਬਿਨਾਂ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ।
ਆ ਬਾਜਾਂ ਵਾਲੇ ਜੀ ਗੁਰਾਂ ਤੋਂ ਬਿਨਾ, ਬਾਜਾਂ ਵਾਲੇ ਜੀ ਗੁਰਾਂ ਤੋਂ ਬਿਨਾ।
ਕਲਗੀਆਂ ਵਾਲੇ ਜੀ ਗੁਰਾਂ ਤੋਂ ਬਿਨਾਂ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਸਾਰੇ ਪਰਵਾਹ ਦੇ ਬੱਚਿਆਂ ਨੂੰ ਬੇਸਹਾਰਾ, ਬੱਚਿਆਂ ਨੂੰ ਬੇਸਹਾਰਾ, ਦੇਖ ਪੂਰ ਤੋਂ ਕੁਰਬਾਨ ਵਾਲ ਵਾਲ ਦੇ ਸਾਰੇ ਆਪ ਕਰ ਦਰ ਵਾਰੇ, ਇੱਛਾ ਤੇਰੇ ਪ੍ਰਾਨ ਬਦਲ ਦਿੱਤਾ, ਸਾਰੇ ਆਪ ਕਰ ਦਰ ਵਾਰ ਦਾਰੇ। ਅੰਤ ਬਦਲ ਨਹੀਂ ਜਨਾ ਵਟ ਜਾਓ ਕਨੇਰਾ, ਬਾਬਾ ਗੋਬਿੰਦ ਸਿੰਘ।
ਵਾਲੇ ਸਤਿਗੁਰ ਕਲਗੀਆਂ ਵਾਲੇ, ਬਾਜਾਂ ਵਾਲੇ ਸਤਿਗੁਰ ਕਲਗੀਆਂ ਵਾਲੇ।
ਚਰਨੀ ਲਗਾਏ ਰੱਖਣਾ, ਚਰਨੀ ਲਗਾਏ ਰੱਖਣਾ,
ਚਰਨੀ ਲਗਾਈ ਰੱਖਣਾ, ਚਰਨੀ ਲਗਾ ਆ ਕੋਈ ਮੰਨਣ ਕਰ ਨਹੀਂ ਸਕਦਾ, ਕੋਈ ਵੈਰ ਕਰਦਾ।
ਨਹੀਂ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਇਹ ਨਗਰ ਕੀਰਤਨ ਆ, ਕਿਸ ਚੀਜ਼ ਦੇ ਸੰਬੰਧ ਚ ਆ?
ਪਿੰਡ ਇਹ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਖੁਸ਼ੀਆਂ ਅੰਦਰ ਹੈ। ਨਗਰ ਜੈਪੁਰਾ ਨੇੜੇ ਦੋਰਾਹਾ ਸਾਰੀਆਂ ਸੰਗਤਾਂ ਬੜੇ ਪ੍ਰੇਮ ਉਤਸ਼ਾਹ ਨਾਲ ਰਲ ਮਿਲ ਕੇ ਗੁਰੂ ਕਲਗੀਧਰ ਪਾਤਸ਼ਾਹ ਦਾ ਅਵਤਾਰ ਦਿਹਾੜਾ ਮਨਾ ਰਹੀਆਂ ਨੇ। ਅਖੰਡ ਪਾਠ ਸਾਹਿਬ ਵੀ ਚੱਲ ਰਹੇ ਨੇ ਔਰ ਨਗਰ ਕੀਰਤਨ ਵੀ ਬੜੇ ਪ੍ਰੇਮ ਨਾਲ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰ ਕੇ ਲਾਹਾ ਲੈ ਰਹੀਆਂ ਨੇ। ਕੀਰਤਨੀਏ ਸਿੰਘ ਕੀਰਤਨ ਕਰ ਰਹੇ ਆ, ਕਵੀਸ਼ਰ ਸਿੰਘ ਕਵਿਤਾ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਨੌਜਵਾਨ ਬੱਚੇ ਸਾਰੇ ਬੜੇ ਪ੍ਰੇਮ ਨਾਲ ਸੇਵਾ ਕਰਕੇ ਲਾਹੇ ਪ੍ਰਾਪਤ ਕਰ ਰਹੇ ਆ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਝੰਡਾ ਕੇਸਰੀ ਨਿਸ਼ਾਨ ਚਲਾਉਣਾ ਵਿੱਚ ਪੂਰੇ ਸੰਸਾਰ ਦੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਉਹ ਗੁਰੂ ਪੰਜਵੇਂ ਤਵੀ ਤੇ ਬਹਿ ਗਏ, ਪੰਜਵੇਂ ਤਵੀ ਤੇ ਬਹਿ ਗਏ, ਜ਼ਾਲਮਾਂ ਦੀ ਜੜ ਪੁੱਟ ਗਏ ਪਹਿਲੋਂ ਦੋ ਜੀ। ਦੋ ਤਲਵਾਰਾਂ ਸਿੰਘੋ ਕਹਿ ਗਏ ਤੇ ਇਸ ਦੇ ਬੰਦਮ ਟੁੱਟ ਗਏ ਪਹਿਲੋਂ ਦੋ ਜੀ।
ਓ ਮੀਰੀ ਪੀਰੀ ਦਾ ਖੰਡਾ ਖੜਕਾਉਣਾ, ਮੁਖ ਵਾਕ ਅਵਤਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਉਹ ਜੋੜਾ ਪਰ ਤੇ ਫਤਿਹ ਸਿੰਘ ਸੋਟੇ, ਪਰ ਤੇ ਫਤਿਹ ਸਿੰਘ ਸੋਟੇ, ਜਾ ਕੇ ਵਿੱਚ ਸਰਹੰਦ ਦੇ ਤਾਰੇ ਅੱਖਾਂ ਦੇ, ਅੱਖਾਂ ਦੇ ਜਿਗਰ ਤੇ ਟੁੱਟੇ, ਖੜਨਗੇ ਵਿਚਾਲੇ ਕੰਧਾਂ ਤੇ ਤਾਰੇ ਅੱਖਾਂ ਦੇ।
ਓ ਦੋਨੇ ਗੜੀ ਚਮਕੌਰ ਦੀ ਸਮਾਉਣਾ, ਲੱਖਾਂ ਵੈਰੀਆਂ ਨੂੰ ਮਾਰ ਕੇ ਬੂਟਾ ਸਿੱਖੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਜੈਪੁਰਾ ਨਜ਼ਦੀਕ ਦੋਰਾਹੇ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜਿਹੜਾ ਜੈਪੁਰੇ ਵਿਖੇ ਕੀਤਾ ਗਿਆ, ਉੱਥੇ ਸੰਗਤਾਂ ਲਈ ਚਾਹ ਪਾਣੀ ਦਾ ਲੰਗਰ ਲਾਇਆ ਗਿਆ ਤੇ ਇਹ ਬਹੁਤ ਨੌਜਵਾਨਾਂ ਵੱਲੋਂ ਉਪਰਾਲਾ ਸੀ। ਤੇ ਜੁੜੇ ਰਹੋ ਤੁਸੀਂ ਹਮੇਸ਼ਾ ਹੀ, ਜਿਹੜਾ ਸਿੱਖੀ ਨੂੰ ਸਮਰਪਿਤ ਚੈਨਲ ਚੱਲਦਾ ਉਹਨੂੰ ਦੇਖ ਰਹੇ ਹੋ, ਟੈਲੀਕਾਸਟ ਹੋ ਰਿਹਾ। ਧੰਨਵਾਦ ਬਾਈ ਜੀ ਤੁਹਾਡਾ। ਲਓ।
ਆਰਤੀ ਜਿਉ ਕਰ ਨਿਰਮਲ ਆਰਸੀ। ਜਗ ਵੇਖਣ ਵਾਲਾ ਸਤਿਗੁਰ ਪੁਰਖ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਦੇਖ ਜੀਵਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਆਵੋ ਸੰਗ ਤੇ ਗੁਣ ਪੂਰਿਆ।
ਗੁਰਬਾਣੀ ਦੀ ਵਾਲਾ ਮਾਰੀ ਕਿ ਭਾਈ ਪੰਜੀ ਸਿੰਘ ਪੰਜ ਪਿਆਰੇ ਪੰਜ ਨੇ ਹੈ ਕੋਈ
ਭਾਗ ਲੱਗ ਗਏ ਆਖੀ ਭਾਗ ਲੱਗ ਗਏ, ਧਰਤੀ ਨੂੰ ਜੀ ਭਾਗ ਲੱਗ ਗਏ, ਧਰਤੀ ਨੂੰ ਦੇ ਭਾਗ ਲੱਗ ਗਏ। ਧਰਤੀ ਨੂੰ ਜੀ ਭਾਗ ਲੱਗ ਗਏ, ਧਰਤੀ ਨੂੰ ਭਾਗ
ਗਏ ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਬਾਗ ਲੱਗ ਗਏ।
ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ।
ਗੁਰ ਦੇਖੇ ਸੋਧਨ ਵਾਲਿਆ ਤੈਨੂੰ ਬੁਲਾਵਾ।
ਹੋਇਆਂ ਦਿਆਂ ਦੇ ਪਿੱਛੋਂ ਨਿਸ਼ਾਨ ਰਹਿ ਜਾਊ, ਕੋਈ ਕਰ ਲੈ ਕਰਮ ਨਿਸ਼ਾਨੀਆਂ ਦੇ, ਕਰ ਲੈ ਸਾਧੂਆਂ ਕੋਲੋਂ ਗਿਆਨ ਹਾਸਲ, ਤੂੰ ਮੰਨ ਲੈ ਬਚਨ ਗਿਆਨੀਆਂ ਦੇ, ਨੇਕ ਕਰਮ ਕਰ ਲੈ ਹਰਜਿੰਦਰ ਸਿੰਘਾ, ਸਦਾ ਚਮਕਦੇ ਨਾਮ ਨੇ ਦਾਨੀਆਂ ਦੇ, ਸਦਾ ਚਮਕਦੇ ਨਾਮ ਨੇ ਦਾਨੀਆਂ ਦੇ।
ਉਹ ਵਿੱਚ ਦੁਨੀਆ ਕੋਈ ਨਹੀਂ ਹੋਰ ਐਸਾ ਜਿਹਨੇ ਕੌਮ ਨੂੰ ਇੰਨਾ ਸਤਿਕਾਰ ਦਿੱਤਾ। ਮੇਰੇ ਜਿਹੇ ਕਰੋੜ ਗਰੀਬ ਇੱਥੇ ਬਾਨੀ ਹੋਈ ਕੇ ਮੁਖੋਂ ਉਚਾਰ ਦਿੱਤਾ। ਲੋਕੀ ਲੜਦੇ ਜੋਰੋ ਤੇ ਜਰ ਖਤਰ, ਉਹ ਬਾਜਾ ਬਾਲੜੇ ਬਾਰ ਪਰਿਵਾਰ ਦਿੱਤਾ। ਧਮੋਟ ਵਾਲਿਆ ਦੱਸਦੇ ਤੂੰ ਵੱਡਾ, ਹੋ ਦਲਿਤ ਲੋਕਾਂ ਨੂੰ ਕਰ ਸਰਦਾਰ ਦਿੱਤਾ। ਦਲਿਤ ਲੋਕਾਂ ਨੂੰ ਕਰ ਸਰਦਾਰ ਦਿੱਤਾ।
ਓ ਦੱਸ ਇਸ ਜਹਾਨ ਚੋਂ ਕੀ ਖੱਟਿਆ।
ਲਾਹਾ ਖੱਟ ਕੇ, ਲਾਹਾ ਖੱਟ ਕੇ ਗੁਰਾਂ ਨੂੰ ਚੱਲੀਏ ਜੀ, ਲਾਹਾ ਖੱਟ ਕੇ, ਲਾਹਾ ਖੱਟ ਕੇ ਗੁਰਾਂ ਨੂੰ ਚੱਲੀਏ, ਲਾਹਾ ਖੱਟ ਕੇ ਚੱਲੀਏ, ਲਾਹਾ ਖੱਟ ਕੇ, ਲਾਹਾ ਖੱਟ ਕੇ ਗੁਰਾਂ ਨੂੰ ਚੱਲੀਏ, ਗੁਰਾਂ ਦੇ ਦੁਆਰੇ ਤੋਂ ਸੰਗਤ, ਗੁਰਾਂ ਦੇ ਦੁਆਰੇ ਤੋਂ, ਗੁਰਾਂ ਦੇ ਦੁਆਰੇ ਤੋਂ ਲਾਹਾ ਖੱਟ ਕੇ, ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਲਾਹਾ ਖੱਟ ਕੇ।
ਲੱਖ ਲਾਹਨਤਾਂ ਸਿੰਘੋ ਭੱਜ ਜਾਣਾ, ਔਖੇ ਵੇਲੇ ਪਾਸਾ ਵੱਟ ਦੇ। ਲੱਖ ਲਾਹਨਤਾਂ ਸਿੰਘੋ ਭੱਜ ਜਾਣਾ।
ਓ ਮਨ ਉਹ ਪੰਜੇ ਪਹਾੜ ਰੋਕਦਾ ਕਰ ਰੱਬ ਦਾ ਫੇਰ ਉਹ ਹੈ ਨੀ, ਕਿੱਥੇ ਹੈਗੀ?
ਗੁਰੂ ਆ ਘੰਟੀ ਫੜਾਇਓ ਜੀ। ਗੁਰੂ ਨਾਲ ਬਗੇ ਕੋਆ ਲੰਮਾ ਪਾਂਦੇ ਪੈਜੂ ਖਾਲਸਾ ਜਿਸ ਤੇ ਕਰੇ ਕਰਨਾ ਅੱਠ ਦਿਨ ਹੋਰ ਕੱਟ ਲੋ। ਹੋਰ ਚਾਹੇ ਜ਼ਿਮੀਂਦਾਰ ਇੱਕ ਦੇ ਸਾਡੇ ਇੱਧਰ ਇੱਕ ਡੇਰਾ ਕਿੰਨੇ ਉਹਦੇ ਛੋਟੇ ਜਿਹੇ ਬੱਚੇ ਕੋਲ ਸਤਿਕਾਰ ਹੈ। ਸਾਡੇ ਸਰਪੰਚ ਸਾਹਿਬ ਦੀ ਸਾਰੀਆਂ ਪਰਿਵਾਰ ਦੇ ਮਾਣ ਸਤਿਕਾਰ ਕਰਨ ਵਾਲੇ ਹੋਰ ਵੀ। ਹਾਂ।